ਉਸਨੀ ਦੇ ਰਾਤ ਇੰਟਰਵਿਊਿੰਗ ਰਾਤ ਨੂੰ ਧਲੇਵਾਲ ਸਾਹਿਬ ਨੂੰ ਮੈਡੀਕਲ ਏਡ ਪ੍ਰੋਵਾਈਡ ਕੀਤਾ ਗਿਆ ਸੀ ਜਿਹੜੇ ਸੈਂਟਰ ਵੱਲੋਂ ਮੀਟਿੰਗ ਦਿੱਤੀ ਗਈ ਸੀ ਉਸ ਤੋਂ ਬਾਅਦ ਇਹ ਮੈਡੀਕਲ ਏਡ ਪ੍ਰੋਵਾਈਡ ਕੀਤਾ ਗਿਆ ਅੱਜ ਵੀ ਮੈਂ ਹੁਣ ਉਹਨਾਂ ਨੂੰ ਮਿਲ ਕੇ ਵੀ ਆਇਆ ਤੇ ਡਾਕਟਰਸ ਨਾਲ ਵੀ ਮੁਲਾਕਾਤ ਹੋਈ ਹੈ ਤੇ ਵਿਜੀਬਲ ਇੰਪਰੂਵਮੈਂਟ ਹੈ ਉਹਨਾਂ ਦੀ ਹੈਲਥ ਵਿੱਚ ਦੇਖਣ ਨੂੰ ਵੀ ਲੱਗਦਾ ਹੈ ਕਿ ਇੰਪਰੂਵਮੈਂਟ ਹੈ ਬਾਕੀ ਜਿਹੜੀ ਡਾਕਟਰਸ ਨੇ ਮੈਨੂੰ ਦੱਸਿਆ ਹੈ ਕਿ ਜਿਵੇਂ ਪਰਸੋਂ ਤੱਕ ਜਦੋਂ ਤੱਕ ਮੈਡੀਕਲ ਏਡ ਨਹੀਂ ਸੀ ਦਿੱਤਾ ਉਦੋਂ ਤੱਕ ਉਹਨਾਂ ਨੂੰ ਪਾਣੀ ਵੀ ਨਹੀਂ ਸੀ ਪਚ ਰਿਹਾ ਦੇ ਰੈਗੂਲਰ ਲਗਾਤਾਰ ਵੋਮਿਟਿੰਗਸ ਆ ਰਹੀਆਂ ਸੀ ਕੁਝ ਵੀ ਉਹ ਪਾਣੀ ਨਹੀਂ ਸੀ ਪੀ ਪਾਰੇ ਐਸਿਡਿਟੀ ਬਹੁਤ ਜ਼ਿਆਦਾ ਸੀ ਬਹੁਤ ਜ਼ਿਆਦਾ ਉਹ ਤੰਦ ਸੀਗੇ ਬਟ ਅੱਜ ਦੀ ਜਿਹੜੀ ਸਿਚੁਏਸ਼ਨ ਹੈ ਉਹਦੇ ਚ ਕਾਫੀ ਹੱਦ ਤੱਕ ਇੰਪਰੂਵਮੈਂਟ ਹੋਈ ਹੈ ਉਹਨਾਂ ਦੀ ਜਿਹੜਾ ਮੈਡੀਕਲ ਹੈਲਪ ਦਿੱਤਾ ਗਿਆ ਜਿਹੜੀਆਂ ਉਹਦੇ ਚ ਆਪਾਂ ਆਪਾਂ ਲਗਾ ਰਹੇ ਇੰਟਰਾਵੀਨਸ ਫਲੂਇਡਸ ਲਗਾ ਰਹੇ ਆ ਉਹ ਇੰਟਰਾਵੀਨਸ ਫਲੂਇਡਸ ਕਰਕੇ ਕਾਫੀ ਉਹਨਾਂ ਦੀ ਸਿਹਤ ਚ ਇੰਪਰੂਵਮੈਂਟ ਹੈ ਤੇ ਹੋਪਫੁਲੀ ਉਹ ਜਲਦੀ ਠੀਕ ਹੋ ਕੇ ਜਿਹੜੀ 14 ਤਰੀਕ ਦੀ ਮੀਟਿੰਗ ਹੈ ਉਹਦੇ ਵਿੱਚ ਵੀ ਅਸੀਂ ਉਮੀਦ ਕਰਦੇ ਹਾਂ ਕਿ ਸੈਂਟਰ ਨਾਲ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਉਹ ਸ਼ਾਮਲ ਹੋਣਗੇ। ਹੋਰ ਜੇ ਤੁਹਾਡਾ ਕੋਈ ਸਵਾਲ ਹੋਵੇ ਤੇ ਮੋਸਟ ਰਿਕਵੈਸਟ ਸਰ ਜਿਹੜਾ ਡਾਕਟਰ ਸਹਿਮਾਨ ਨੇ ਕਿਹਾ ਹੈ ਕਿ ਕੱਲੇ ਮੈਡੀਕਲ ਏਡ ਦੇ ਸਾਰੇ ਉਹਨਾਂ ਨੂੰ ਤੰਦਰੁਸਤ ਕਰਕੇ ਮੀਟਿੰਗ ਤੱਕ ਨਹੀਂ ਲਿਆਇਆ ਜਾ ਸਕਦਾ ਇਸ ਤੇ ਬਾਰੇ ਥੋੜਾ ਜਿਹਾ ਉਹਨਾਂ ਦੀ ਜਿਹੜੀ ਸਟੇਟਮੈਂਟ ਹੈ ਉਹਦੇ ਤੇ ਮੈਂ ਕੋਈ ਕਮੈਂਟ ਨਹੀਂ ਕਰੂੰਗਾ ਮੈਂ ਤਾਂ ਜਿਹੜੇ ਸਾਡੇ ਇੱਥੇ ਸਰਕਾਰੀ ਡਾਕਟਰਸ ਨੇ ਜਿਹੜੇ ਇਨਚਾਰਜ ਨੇ ਉਹਨਾਂ ਦੀ ਹੈਲਥ ਦੇ ਸਬੰਧ ਉਹਨਾਂ ਦੀ ਜਿਹੜੀ ਰਿਪੋਰਟ ਹੈ ਉਹਦੇ ਮੁਤਾਬਕ ਤੁਹਾਨੂੰ ਦੱਸ ਰਿਹਾ ਤੇ ਜਿਹੜਾ ਮੈਂ ਮਿਲ ਕੇ ਵੀ ਆਇਆ ਦੇਖਣ ਨੂੰ ਵੀ ਲੱਗਦਾ ਹੈ ਕਿ ਹਾਜੀ ਉਹਨਾਂ ਦੀ ਹੈਲਥ ਪਿਛਲੇ 1-2 ਦਿਨਾਂ ਚ ਕਾਫੀ ਰਿਕਵਰੀ ਹੋਈ ਹੈ ਕਾਫੀ ਇੰਪਰੂਵ ਹੋਈ ਹੈ ਬਾਕੀ ਬਲੱਡ ਸੈਂਪਲ ਦਿੱਤੇ ਹੋਏ ਆ ਉਹਦੀ ਰਿਪੋਰਟ ਆਜੂਗੀ ਤੇ ਹੋਰ ਬੈਟਰ ਅਸੀਂ ਕਮੈਂਟ ਕਰ ਪਾਵਾਂਗੇ ਕਿ ਉਹਨਾਂ ਦੀ ਸਿਚੁਏਸ਼ਨ ਕਿੰਨੇ ਹੱਦ ਤੱਕ ਕਿੰਨੇ ਪਰਸੈਂਟ ਤੱਕ ਇੰਪਰੂਵ ਹੋਈ ਤੁਸੀਂ ਮਿਲਤੀ ਵੀ ਆਏ ਹੋ ਤੁਸੀਂ ਕਹਿ ਰਹੇ ਸੀ ਹਾਂ ਇਸ ਤੋਂ ਬਾਅਦ ਜਦੋਂ ਤੁਸੀਂ ਕਹਿੰਦੇ 14 ਦੀ ਮੀਟਿੰਗ ਦੇ ਵਿੱਚ ਹੋ ਸਾਬਤ ਹੋਣ ਇਸ ਲਈ ਸੂਤ ਮੈਡੀਕਲ ਟ੍ਰੀਟਮੈਂਟ ਦਿੱਤੀ ਜਾ ਸਕਦੀ ਹੈ ਪਰ ਆਪਦਾ ਜੀ ਟ੍ਰੀਪੀ ਜਿਹੜੀ ਉਹਨੂੰ ਲੱਗੀ ਹੋਈ ਹੈ ਜਾਂ ਕੋਈ ਹੋਰ ਮੈਡੀਕਲ ਜਿਹੜੀ ਸਾਡੀ ਕੋਸ਼ਿਸ਼ ਹੈ ਜੀ ਡਾਕਟਰਸ ਦੀ ਵੀ ਤੇ ਐਡਮਿਨਿਸਟ੍ਰੇਸ਼ਨ ਦੀ ਵੀ ਕੱਲ ਵੀ ਮੇਰੀ ਡਾਕਟਰਸ ਨਾਲ ਮੁਲਾਕਾਤ ਹੋਈ ਸੀ ਸੋ ਅਸੀਂ ਉਹਨਾਂ ਨੂੰ ਇਹੀ ਕਿਹਾ ਸੀਗਾ ਕਿ ਜਿਹੜੀ ਸਾਡੀ ਮੈਡੀਕਲ ਏਡ ਪ੍ਰੋਵਾਈਡ ਕਰਨ ਦਾ ਹੈਗਾ ਮੋਟਿਵ ਹੈਗਾ ਇੰਟੈਂਸ਼ਨ ਹੈ ਉਹ ਇਹ ਹੈ ਕਿ ਜਿਹੜੀ 25 ਨਵੰਬਰ ਨੂੰ ਜਿਹੋ ਜੀ ਉਹਨਾਂ ਦੀ ਸਿਹਤ ਸੀ ਉਹ 25 ਨਵੰਬਰ ਦੀ ਸਿਹਤ ਤੱਕ ਅਸੀਂ ਉਹਨਾਂ ਨੂੰ ਵਾਪਸ ਲੈ ਕੇ ਆਏ ਜੀ ਬਟ ਕਿਉਂਕਿ 55 ਦਿਨ ਹੋ ਅਲਰੇਡੀ ਹੋ ਚੁੱਕੇ ਸੀਗੇ ਉਹਨਾਂ ਦੇ ਫਾਸਟ ਨੂੰ ਜਿਹਦੇ ਤੇ ਉਹਨਾਂ ਨੇ ਕੁਝ ਵੀ ਹੋਰ ਨਹੀਂ ਲੇਤਾ ਉਹਦੇ ਕਰਕੇ ਹੌਲੀ ਹੌਲੀ ਉਸ ਪੋਜੀਸ਼ਨ ਤੇ ਲਿਆਵਾਂਗੇ ਬਿਕਾਜ਼ ਇੱਕਦਮ ਵੀ ਨਹੀਂ ਲਾਇਆ ਜਾ ਸਕਦਾ ਮੈਡੀਕਲ ਏਡ ਬholiholi ਪ੍ਰੋਵਾਈਡ ਕੀਤੀ ਜਾਊਗੀ ਐਂਡ ਵੀ ਹੋਪ ਕਿ 14 ਤਰੀਕ ਤੱਕ ਵਾਪਸ ਉਸ ਪੋਜੀਸ਼ਨ 'ਚ ਅਸੀਂ ਲੈ ਗੀ ਸਰ ਉਸ ਤੋਂ ਤਾਂ ਕਿੰਨਾ ਕਿੰਨਾ ਪੈਨਲ ਜਿਹੜਾ ਕੰਮ ਪੂਰੇ 24 ਘੰਟੇ ਰਹਿ ਰਹੇ ਹੈਗਾ ਕਿ ਕਿਹੜੇ ਚਾਰ ਹਫ਼ਤੇ ਹਰ ਇੱਕ ਸ਼ਿਫਟ 'ਚ ਰਹਿੰਦੇ ਨੇ ਤਿੰਨ ਸ਼ਿਫਟਸ ਨੇ ਉਸ ਤੋਂ ਇਲਾਵਾ ਇੱਕ ਇਨਚਾਰਜ ਹੁੰਦੇ ਆ ਇਸੇ ਮੋਡਲ ਲੈਵਲ ਤੇ ਤੇ ਰੈਗੂਲਰ ਮੋਨਿਟਰਿੰਗ ਜਿਹੜੀ ਹੈ ਉਹ ਸਿਵਲ ਸਰਜਨ ਸਾਹਿਬ ਵੱਲੋਂ ਵੀ ਰਹਿੰਦੀ ਹੈ ਤੇ ਟਾਈਮ ਟੂ ਟਾਈਮ ਰਜਿੰਦਰਾ ਹਸਪੀਟਲ ਦਾ ਇੱਕ ਪੈਨਲ ਵੀ ਬਣਦਾ ਹੈ ਜਿਹੜਾ ਆ ਕੇ ਐਗਜ਼ਾਮਿਨਿੰਗ ਕਰਕੇ ਦੱਸਦਾ ਸਰ ਕੋਈ ਸੁਪਰ ਸਪੈਸ਼ਲਟੀ ਵਾਲੇ ਡਾਕਟਰ ਜਿਵੇਂ ਪੀਜੀਆਈ ਦਾ ਲੈਵਲ ਹੈਗਾ ਇਦਾਂ ਦੀ ਵੀ ਕੋਈ ਐਕਸਟਰਾ ਆਰਡੀਨਰੀ ਕੋਈ ਟੀਮ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਹੀ ਮੈਂ ਦੱਸਿਆ ਜੀ ਰਜਿੰਦਰਾ ਹਸਪੀਟਲ ਦਾ ਜਿਹੜਾ ਪੈਨਲ ਕ੍ਰੀਏਟ ਹੁੰਦਾ ਉਹਦੇ ਸਾਰੇ ਮਲਟੀ ਸਪੈਸ਼ੈਲਟੀ ਡਾਕਟਰ ਹੁੰਦੇ ਆ ਮੈਡੀਸਨ ਦੇ ਵੀ ਹੁੰਦੇ ਆ ਸਰਜਰੀ ਦੇ ਵੀ ਹੁੰਦੇ ਆ ਆਰਥੋਪੀਡੀਸ਼ਨਸ ਵੀ ਹੁੰਦੇ ਆ ਬਿਕਾਜ਼ ਉਹਨਾਂ ਦੀ ਮੂਵਮੈਂਟ ਵੀ ਜਿਵੇਂ ਨਹੀਂ ਹੋਈ ਉਹਦੇ ਕਰਕੇ ਮਸਕੂਲਰ ਵੀਕਨੈਸ ਵੀ ਕਾਫੀ ਹੋ ਗਈ ਤੇ ਹੱਡੀਆਂ ਦਾ ਵੀ ਐਗਜ਼ਾਮਨ ਕਰਨ ਦੀ ਲੋੜ ਹੈ ਇਸ ਕਰਕੇ ਆਰਥੋਪੈਡੀਸ਼ਨ ਵੀ ਉਸ ਟੀਮ ਚ ਸ਼ਾਮਲ ਹੁੰਦੇ ਸਰ ਉਹਨਾਂ ਕਿਸ ਤਰ੍ਹਾਂ ਦੀ ਮੈਡੀਕਲ ਸਰਵਿਸ ਦਿੱਤੀ ਜਾ ਰਹੀ ਹੈ ਉਹਨਾਂ ਨੂੰ ਸਿਰਫ ਗਲੂਕੋਜ਼ ਆ ਯਾ ਹੋਰ ਵੀ ਐਕਸਟਰਾ ਇੰਟਰਾਵੀਨਸ ਫਲੂਇਡਸ ਆਪਾਂ ਦੇ ਰਹੇ ਆ ਤਾਂ ਕਿ ਉਹਨਾਂ ਦੀ ਜਿਹੜੀ ਸਿਹਤ ਹੈ ਉਹਨੂੰ ਅਸੀਂ ਰਿਕਵਰ ਕਰ ਸਕੀਏ ਤੇ ਵਾਪਸ ਫ੍ਰੀ ਫਾਸਟ ਲੈਵਲ ਤੱਕ ਲੈ ਕੇ ਜਾ ਸਕੀਏ ਸਰ ਜਿਹੜਾ ਪੌਸਿਬਿਲਟੀ ਨਜ਼ਰ ਆਉਂਦੀ ਹੈ ਕਿ ਜੀ ਦਵਾਈਆਂ ਦੇ ਜ਼ਰੀਏ ਦੁਬਾਰਾ ਤੋਂ ਖੜੇ ਕੀਤਾ ਜਾ ਸਕਦਾ ਹੈਗਾ ਉਹਨਾਂ ਨੂੰ ਅਸੀਂ ਸਿਰਫ ਦਵਾਈਆਂ ਨਹੀਂ ਕਹਿ ਸਕਦੇ ਇੰਟਰਾਵੀਨਸ ਫਲੂਇਡ ਵੀ ਨਾਲ ਤੋ ਜ਼ਰੂਰੀ ਹੈ ਕਿ ਉਹਨੂੰ ਆਪਾਂ ਜਰੂਰ ਕਨਸੀਡਰ ਕਰੀਏ ਸੋ ਇੰਟਰਵਿਨਸ ਫਲੋਰਿਡਸ ਨਾਲ ਸਾਨੂੰ ਉਮੀਦ ਵੀ ਹੈ ਤੇ ਪਿੱਛੇ ਅਜੇ ਆਪਾਂ ਮੈਡੀਕਲ ਹਿਸਟਰੀ ਚ ਦੇਖੀਏ ਤੇ ਉਹਦੇ ਵਿੱਚ ਇੰਸੀਡੈਂਟਸ ਵੀ अवेलेबल ਹੈ ਕਿ ਹਾਦਸੇ ਹੋ ਸਕਦੇ ਸਰ ਜਿਹੜਾ ਪੰਜਾਬ ਸਰਕਾਰ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਰਿਪੋਰਟਸ ਮੈਡੀਕਲ ਕੋਰਟ ਸਬਮਿਟ ਕੀਤੀਆਂ ਨੇ ਸੀ ਜਿਹਦੇ ਬਹਿਅਵਤ ਇਹ ਕਹਿਆ ਜਾਂਦਾ ਸੀ ਉਹਨਾਂ ਦੀ ਸਿਹਤ ਠੀਕ ਹੈ ਤੇ ਕਿਸਾਨਾਂ ਆਗੂਆਂ ਵੱਲੋਂ ਵੀ ਅਪੀਲ ਕੀਤੀ ਗਈ ਸੀ ਵੀ ਪੰਜਾਬ ਸਰਕਾਰ ਨੂੰ ਰਿਪੋਰਟਸ ਪਬਲਿਕ ਕੀਤੀਆਂ ਜਾਣ ਜਨਤਕ ਕੀਤੀਆਂ ਜਾਣ ਤਾਂ ਉਹ ਕਦੋਂ ਤੱਕ ਰਿਪੋਰਟਸ ਜਿਹੜੀ ਪੰਜਾਬ ਸਰਕਾਰ ਜਨਤਕ ਕਰ ਸਕਦੀ ਹੈ ਤੁਸੀਂ ਦੇਖਿਆ ਹੋਊਗਾ ਜੀ ਮਾਨਯੋਗ ਸੁਪਰੀਮ ਕੋਰਟ ਦੇ ਆਰਡਰਸ ਨੇ ਏਮਜ਼ ਨੂੰ ਸਾਰੀਆਂ ਰਿਪੋਰਟਾਂ ਸਬਮਿਟ ਕਰ ਦਿੱਤੀਆਂ ਗਈਆਂ ਨੇ ਏਮਜ਼ ਨੇ ਉਹਦੇ ਤੇ ਕਮੈਂਟ ਕਰਦਾ ਸੋ ਮੈਨੂੰ ਉਹ ਮੇਰੇ ਲਈ ਐਪ੍ਰੋਪ੍ਰੀਏਟ ਨਹੀਂ ਹੋਊਗਾ ਕਿ ਮੈਂ ਉਹਨਾਂ ਰਿਪੋਰਟਾਂ ਤੇ ਕਮੈਂਟ ਕਰਾਂ ਤੇ ਆਖਰ ਵਿੱਚ ਮਤਲਬ ਕਿਸੇ ਕਿਸੇ ਨੂੰ ਧੰਨਵਾਦ ਸਾਨੂੰ ਮਿਲ ਕੇ ਇੱਥੇ ਕਹਿ ਰਹੇ ਕਿ ਉਹ ਕੀ ਹੋ ਰਿਹਾ ਜਦੋਂ ਡਾਕਟਰਾਂ ਦੀ ਪੈਨਿੰਗ ਨਾਲ ਵੀ ਤੁਹਾਡੀ ਗੱਲਬਾਤ ਹੋਈ ਹੋਵੇ ਦੇਖਿਓ ਆ ਕਿ ਅਮੀ ਕਾ ਤਾ ਕਿ ਜਲਦੀ ਹੋ ਠੀਕ ਜੇ ਤੁਸੀਂ ਕਰ ਰਹੇ ਹੋ ਜਿਵੇਂ ਮੈਂ ਪਹਿਲਾਂ ਕਿਹਾ ਸੀਗਾ ਕਿ ਪਹਿਲੀ ਨਜ਼ਰੇ ਇੰਪਰੂਵਮੈਂਟ ਜ਼ਰੂਰ ਦਿਸਦੀ ਕਿੰਨੇ ਲੈਵਲ ਤੱਕ ਇੰਪਰੂਵਮੈਂਟ ਹੋਈ ਹੈ ਕਿੰਨੇ ਪਰਸੈਂਟ ਇੰਪਰੂਵਮੈਂਟ ਹੋਈ ਹੈ ਉਹ ਜਦੋਂ ਬਲੱਡ ਰਿਪੋਰਟਸ ਆਣਗੇ ਉਹਦੇ ਚ ਜ਼ਿਆਦਾ ਪਤਾ ਲੱਗੇ ਠੀਕ ਹੈ ওকে ਥੈਂਕ ਯੂ ਥੈਂਕ ਯੂ ਸਰ ਥੈਂਕ ਯੂ